ਇਹ ਨਵੀਂ ਜਿਹੜੀ ਐ ਕਿ ਹੁਣ ਕਰਕੇ ਡਿਟੈਕਟਿ ਕਿਸ ਤਰੀਕੇ ਨਾਲ ਕੀ ਜਾਣਾ ਚਾਹੁੰਦਾ ਫੰਡਿੰਗ ਵੀ ਨਾ ਹੋਣੀ ਚਾਹੀਦੀ ਐ ਕਿਹੜੀ ਗਰਾਊਂਡ ਕੀ ਐ ਥੋੜਾ ਇਹਦੇ ਬਾਰੇ ਦੱਸੋ ਕਿ ਜਿਹੜਾ ਦੁਬਾਰਾ ਕੋਰਟ ਵਿੱਚ ਇੱਥੇ ਜਲੰਧਰ ਆਣਾ ਪਿਆ ਜੀ ਪਹਿਲਾਂ ਮਿਲਿਆ ਨਹੀਂ ਸਮਾਤ ਕੋ ਬਹੁਤ ਇੰਸਟੀਚਨ ਜੋ ਹੋਇਆ ਵੀਰੋਂ ਦਾ ਅਗਲਾ ਜੁਰਮ ਐਸਓ ਸਾਹਿਬ ਇੱਕ ਜਲ ਜਾਣਨੀ ਚਾਹਾਂਗਾ ਕਿ ਹੁਣ ਫੈਕਟ ਜਿਹੜੇ ਅਗਲੇ ਹੋਰ ਕਿਹੜੇ ਸਾਹਮਣੇ ਆਏ ਨੇ ਕਿ ਜਿੰਨੂੰ ਹੋਰ ਵਾਸਤੇ ਰਿਮਾਂਡ ਜਿਹੜਾ ਜ਼ਿਆਦਾ ਹੀ ਜ਼ਰੂਰੀ ਜਿਹੜਾ ਸੀਗਾ ਉਹਦਾ ਜਿੰਦੀ ਬਾਰੇ ਜਾਣਕਾਰੀ ਦੇ ਦਿਓ ਕਿ ਅਗਲੇ ਕਿਹੜੀ ਚੇਨ ਸਟੈਬਲਿਸ਼ ਕਰਨੀ ਹੈ ਪਹਿਲੇ ਦਿਨ ਤੋਂ ਹੱਥ ਵਿੱਚ ਕਰ ਯਾਰ ਰਿਮਾਂਡ ਡਿਕਲੇਨ ਹੋਣ ਦਾ ਅੱਜ ਦੁਬਾਰਾ ਦੋ ਦਿਨ ਦਾ ਹੁਣ ਮਿਲਿਆ ਰਿਮਾਂਡ ਠੀਕ ਜੀ ਸਾਹਿਬ ਦਾ ਨਾਮ ਦਾ ਜੋਇਸ਼ ਸ਼ਲੋਮਸ ਜੋਇਸ਼ ਸ਼ਲੋਮਸ ਡਿਮਾਂਡ ਕਿੰਨੇ ਦਿਨਾਂ ਮਿਲਿਆ ਦੇਖੋ ਜੀ ਪਹਿਲੇ ਦਿਨ ਤੋਂ ਅਸੀਂ ਫਾਲੋ ਕਰ ਰਹੇ ਹਾਂ ਇਸ ਕੇਸ ਨੂੰ ਠੀਕ ਹੈ ਜੀ ਫਲੋਰ ਜਿਹੜਾ ਅਜਿਹਾ ਰਮਾਣੀ ਸੀ ਮਿਲਿਆ ਨਾ ਇਹਨਾਂ ਨੇ ਫਿਰ ਬਾਅਦ ਚ ਰਿਵੀਜ਼ਨ ਕੀਤੀ ਇੱਥੇ ਹੁਣ ਅਸੀਂ ਆਰਗੂ ਕਰਕੇ ਆਏ ਦੀ ਇਹਦੇ ਤੇ ਬੰਦੇ ਵੀ ਸਾਰੇ ਇੱਥੇ ਪੇਛ ਲਿਆਏ ਪ੍ਰੋਡਕਸ਼ਨ ਬਣਨ ਤੇ ਲਿਆਈ ਸੀ ਕਰਤੇ ਇੱਕ ਬਹੁਤ ਬੋਗਸ ਫੈਕਟ ਦੇ ਨਾਲ ਇੱਕ ਝੂਠਾ ਕੇਸ ਇਹਨਾਂ ਦੇ ਪਾਇਆ ਗਿਆ ਸਿਰਫ ਇਸ ਕਰਕੇ ਕਿ ਭਾਈ ਅਮਰਪਾਲ ਸਿੰਘ ਇਹਨਾਂ ਦੇ ਬ੍ਰਦਰ ਨੇ ਤੇ ਇਹਨਾਂ ਨੂੰ ਮਤਲਬ ਡੀਫੇਮ ਕਰਨਾ ਚਾਹੁੰਦੇ ਪੂਰੀ ਫੈਮਲੀ ਨੂੰ ਸਰ ਰਿਮਾਂਡ ਕਿੰਨਾ ਮਿਲਿਆ ਸਰ ਰਿਮਾਂਡ ਦਾ ਆਰਡਰ ਹੈ ਜੀ ਉਧਰ ਰਿਜ਼ਰਵ ਰੱਖਿਆ ਹੋਇਆ ਹੈ ਸਰ ਰੱਖਿਆ ਹੋਇਆ ਜੀ ਆਰਗੂਮੈਂਟ ਹੋ ਗਿਆ ਹੈ ਆਰਗੂਮੈਂਟਸ ਹੋ ਗਏ ਨੇ ਆਰਡਰ ਰਿਜ਼ਰਵ ਆ ਆਰਡਰ ਥੋੜੀ ਦੇਰ ਤੱਕ ਪਤਾ ਲੱਗ ਜੇ ਸਰ ਕੋਈ ਬੇਲ ਦਾ ਵੀ ਬੇਲ ਵਗੈਰਾ ਵੀ ਲਗਾਏਗੀ ਫੈਮਲੀ ਵੱਲੋਂ ਕੋਈ ਜੀ ਸਰ ਬੇਲ ਦੀ ਫਾਈਲ ਬੇਲ ਹਰਪ੍ਰੀਤ ਦੀ ਬੇਲ ਫਾਈਲ ਹੈ ਜੀ ਹਾਂਜੀ ਪੁਲਿਸ ਦਾ ਕਹਿਣਾ ਕਿ ਨਾ ਮੌਕੇ ਤੋਂ ਜਿਹੜੇ ਬ੍ਰਾਮਪਤੀ ਵੀ ਸਮਾਨ ਹੋਇਆ ਕਿਤਨੇ ਨਸ਼ਾ ਰਾਈਟਰ ਵੀ ਬ੍ਰਾਮਪਤ ਕੀਤਾ ਗਿਆ ਉਹ ਵੀ ਮੌਕੇ ਤੋਂ ਗ੍ਰਿਫਤਾਰ ਜਿਹੜਾ ਪੁਲਿਸ ਵੱਲ ਦੀ ਦੀ ਜਿਹੜਾ ਮੌਕੇ ਤੋਂ ਇਹਨਾਂ ਕੋਲ ਸਮਾਨ ਬਰਾਮਦ ਹੋਇਆ ਪਹਿਲਾ ਗੱਲ ਤਾਂ ਮੌਕੇ ਤੋਂ ਇਹਨਾਂ ਨੂੰ ਚੱਕਿਆ ਨਹੀਂ ਜਿੱਥੇ ਦੀ ਅਕਰੈਂਸ ਬਣਾਈਏ ਇਹਨਾਂ ਨੇ ਫਲੋਰ ਦੀ ਅਕਰੈਂਸ ਬਣਾਈ ਹੈ ਫਲੋਰੋਂ ਚੱਕਿਆ ਹੀ ਨਹੀਂ ਜੋ ਮੇਰੇ ਇਹਨਾਂ ਨੇ ਫੈਮਿਲੀ ਨਾਲ ਗੱਲਬਾਤ ਹੋਈ ਹੈ ਜੋ ਦੋਨੋਂ ਮੁਲਜਮਾ ਨਾਲ ਗੱਲਬਾਤ ਹੋਈ ਹੈ ਉਹਦੇ ਅਕੋਰਡਿੰਗਲੀ ਇਹਨਾਂ ਨੂੰ ਚੱਕਿਆ ਹੀ ਉਧਰਲੀ ਸਾਈਡ ਤੋਂ ਆ ਇਹਨਾਂ ਨੂੰ ਫਾਲੋ ਕਰਦੀ ਆ ਰਹੀ ਸੀ ਗੱਡੀ ਕੋਈ ਜੋ ਇਹਨਾਂ ਨੇ ਮੈਨੂੰ ਦੱਸਿਆ ਫਾਲੋ ਕਰਦੀ ਗੱਡੀ ਆ ਰਹੀ ਸੀ ਤੇ ਇਹਨਾਂ ਨੇ ਇਹਨਾਂ ਨੂੰ ਆਪਣਾ ਇਸ ਕੇਸ ਈ ਇਨਡल्ज ਕਰਨ ਨਹੀਂ ਸਿਰਫ ਟੋਲ ਪਲਾਜ਼ਾ ਤੋਂ ਪਰਲੀ ਸਾਈਡ ਤੋਂ ਗ੍ਰਿਫਤਾਰ ਨਹੀਂ ਨਹੀਂ ਲਾਡੂ ਵਲ ਟੋਲ ਪਲਾਜ਼ਾ ਦਾ ਘੱਟ ਅੱਗੇ ਫਲੋਰ ਤੇ ਗਰਾਿਆਂ ਦੇ ਵਿੱਚ ਜਿੱਥੇ ਕਹ ਰਹੇ ਜੀ ਕਿ ਪਦਰੇ ਸੜਕ ਤੇ ਇਹ ਨਸ਼ਾ ਕਰ ਰਹੀ ਸੀ ਨਸ਼ਾ ਕਰਨਾ ਜਿਹਨੇ ਪਦਰੇ ਸੜਕ ਤੇ ਥੋੜੀ ਕਰੂਗਾ ਇੱਕ ਸਮਝਣ ਵਾਲੀ ਗੱਲ ਹੈ ਐਸ ਪਰ ਜਿਹੜੀ ਪੋਜ਼ਿਟਿਵ ਜਿਹੜੀ ਸਰ ਇਹ ਵੀ ਦੇਖੋ ਰਿਪੋਰਟਸ ਪੋਜ਼ਿਟਿਵ ਆ ਉਹਦਾ ਵੀ ਮੈਂ ਜਵਾਬ ਦਿੰਨਾ ਉਹਦੇ ਚ ਇਹ ਆ ਜਿਹੜਾ ਹਰਪ੍ਰੀਤ ਸਿੰਘ ਆ ਇਹ ਜਿੰਮ ਤੇ ਟਿਕਦਾ ਜਿੰਮ ਜਾਂਦਾ ਉਹਦੇ ਚ ਥੋੜੇ ਬੋਤੇ ਸਟੀਰੋਇਡਸ ਲੈਂਦਾ ਤੇ ਸਟੀਰੋਇਡ ਜਦੋਂ ਬੰਦਾ ਲੈਂਦਾ ਉਹਦੇ ਚ ਡੋਪ ਟੈਸਟ ਦੇ ਵਿੱਚ ਪੋਜ਼ਿਟਿਵ ਆਣਾ ਹੀ ਆਣਾ ਕਿਹੜਾ ਕੈਮੀਕਲ ਪਿਲਿਆ ਸਰ ਉਹਦੇ ਵਿੱਚ ਕੈਮੀਕਲ ਰਿਪੋਰਟ ਨਹੀਂ ਜੀ ਹਜੇ ਆਈ ਦੂਸਰੀ ਗੱਲ ਜਿਹੜਾ ਆਪਣਾ ਕੀ ਨਾਮ ਲਵਪ੍ਰੀਤ ਸਿੰਘ ਆ ਲਵਪ੍ਰੀਤ ਸਿੰਘ ਦਾ ਵੀ ਇਹੀ ਹੈ ਉਹ ਵੀ ਸਟੀਰੋਇਡਸ ਵਗੈਰਾ ਲੈਂਦਾ ਦੋਨੋਂ ਹੀ ਸਟੀਰੋਇਡ ਲੈਂਦੇ ਆ ਉਹਦੇ ਨਾਲ ਡੋਪ ਟੈਸਟ ਪੋਜ਼ਿਟਿਵ ਆ ਹੀ ਜਾਂਦਾ ਜੀ ਅੱਛਾ ਕੀ ਕਿਹੜੇ ਮੌਕੇ ਤੇ ਪੁਲਿਸ ਕੈਰੀਆ ਗ੍ਰਾਪਤੀ ਹੋਈ ਆ ਜੋ ਨਸ਼ੇ ਦੇ ਪਿੰਦੇ ਦੇ ਵਿੱਚ ਉਹ ਜਿਹੜਾ ਸਾਰਾ ਕੁਝ ਪੁਲਿਸ ਦੇ ਦੇਖੋ ਪਹਿਲਾਂ ਤਾਂ ਮੌਕੇ ਤੇ ਜਿਹੜੀ ਇਹ ਕਹਿੰਦੇ ਆ ਕਿ ਆਈਸ ਡਰੱਗ ਹੋਈ ਆ ਇਹਨਾਂ ਨੇ ਐਫ ਆਈ ਆਰ ਦੇ ਵਿੱਚ ਲਿਖਿਆ ਪਾਊਡਰ ਇਨਟੌਕਸਿਕੈਂਟ ਪਾਊਡਰ ਜੀ ਇਨਟੌਕਸਿਕੈਂਟ ਪਾਊਡਰ ਲਿਖਿਆ ਇਹਨਾਂ ਨੇ ਮੀਨ ਵਾਈਲ ਐਸਐਸਪੀ ਸਾਹਿਬ ਕਾਨਫਰੈਂਸ ਲਾ ਰਹੇ ਆ ਕਿ ਆਇਸ ਡਰੱਗ ਮਿਲਿਆ ਉਸ ਸੌਲਟ ਦਾ ਰਿਪੋਰਟ ਤਾਂ ਆਈ ਨਹੀਂ ਇਹਨਾਂ ਨੂੰ ਕਿਤਾ ਪਤਾ ਜੀ ਆਇਸ ਮਿਲਿਆ ਉਸ ਤੋਂ ਬਾਅਦ ਇਹਨਾਂ ਨੇ ਜੀ ਰਿਮਾਂਡ ਦੇ ਵਿੱਚ ਵੀ ਆਈਸੀ ਆਈਸੀ ਲਿਖਿਆ ਐਫਆਈਆਰ ਤੇ ਇਹਨਾਂ ਦਾ ਰਿਮਾਂਡ ਪੇਪਰ ਦੋਨੋਂ ਕੰਟਰੈਡਿਕਟ ਹੋ ਰਹੇ ਆ ਪੀਟੀਐਮ ਦੇ ਵਿੱਚ ਕਿ ਕਿਹੜੀਆਂ ਆਨਲਾਈਨ ਟ੍ਰਾਂਜੈਕਸ਼ਨਾਂ ਕਿਹੜੀਆਂ ਕੀਤੀਆਂ ਗਈਆਂ ਨੇ ਏਟੀਐਮ ਦੀ ਜਿਹੜੀ ਹੈਗੀ ਟ੍ਰਾਂਜੈਕਸ਼ਨ ਪੀਟੀਐਮ ਦੀ ਟ੍ਰਾਂਜੈਕਸ਼ਨ ਇਹਨਾਂ ਨੇ ਹਜੇ ਤੱਕ ਅੱਜ ਵੀ ਕੋਰਟ 'ਚ ਪੇਸ਼ ਨਹੀਂ ਕੀਤੀ ਜਿਹੜੀ ਸਕਰੀਨਸ਼ਾਟ ਇਹਨਾਂ ਨੇ ਲੈਣਾ ਸੀ ਉਹ ਅੱਜ ਵੀ ਪੇਸ਼ ਨਹੀਂ ਕੀਤਾ। ਲੁਧਿਆਣੇ ਦਾ ਕਿਹੜਾ ਫੜਿਆ ਗਿਆ ਹੈਗਾ ਕਿਹੜਾ ਦੱਸ ਰਹੇ ਹੋ ਉਸਨੇ ਸੰਦੀਪ अरोड़ा 10 ਕਰੋੜ ਸੰਦੀਪ अरोड़ा ਫੜਿਆ ਗਿਆ ਤਸਕਰ ਨਾਲ ਫੜਿਆ ਦੇਖੋ ਵੈਸੇ ਤਾਂ ਇਹ ਸਿਰਫ ਇੱਕ ਬੋਗਸ ਕੇਸ ਹੈ। ਇੱਕ ਝੂਠਾ ਕੇਸ ਬਣਾਇਆ ਗਿਆ ਦੋਨਾਂ ਮੋਜਨਾ ਮੋਜਲਾਮਾ ਦੇ ਖਿਲਾਫ ਕਿਉਂਕਿ ਅਮਰਤਪਾਲ ਜੀ ਦਾ ਨਾਮ ਇਹਨਾਂ ਦੇ ਨਾਲ ਜੁੜਦਾ। ਜੀ ਮੋਰਓਵਰ ਇਹਦੇ ਵਿੱਚ ਜਿਹੜਾ ਤੁਸੀਂ ਕਹਿੰਦੇ ਆ ਕਿ ਆਪਣਾ ਸੰਦੀਪ अरोड़ा ਫੜਿਆ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਬਿਆਨਾਂ ਤੇ ਫੜਿਆ ਗਿਆ ਉਹ ਵੀ ਕੰਜ਼ਮਪਸ਼ਨ ਤੇ ਸਾਨੂੰ ਫੜਿਆ ਨਾ ਕਿ ਸਾਨੂੰ ਕੀ ਉਹ ਸਪਲਾਈ ਕੀਤੀ ਸੀ ਉਸਨੇ ਉਸ ਅਮਰ ਜੋ ਸਪਲਾਈ ਕੀਤੀ ਸੀ ਦੀਪ ਰੋੜੇ ਨੇ ਤਾਂ ਦੇਖੋ ਜੀ ਜੇ ਸਪਲਾਈ ਅਸੀਂ ਕਰਦੇ ਹੁੰਦੇ ਜਾਂ ਉਹਨੇ ਸਾਨੂੰ ਕੀਤੀ ਹੁੰਦੀ ਤਾਂ ਸਾਡੇ ਕੋਲੋਂ ਪੈਸੇ ਮਿਲਦੇ ਜਾਂ ਕੁਝ ਹੋਰ ਮਿਲਦਾ ਇਹਨਾਂ ਨੇ ਸਿਰਫ 4 ਗ੍ਰਾਮ ਪਾ ਕੇ ਸਾਡੇ ਤੇ ਸਾਨੂੰ ਸਿਰਫ ਡੀਫੇਮ ਕੀਤਾ ਹੋਰ ਕੁਝ ਨਹੀਂ ਐ ਇਸ ਕੇਸ ਚ ਇਹ ਟੋਟਲੀ ਫੋਕਸ ਕੇਸ ਆ ਜੀ ਜਦੋਂ ਅਗੇ ਟ੍ਰਾਇਲ ਕਰਨਾ ਇੱਕ ਬਣਨਾ ਕੋਈ ਕਰ ਲੈ ਜਦੋਂ ਟ੍ਰਾਇਲ ਚੱਲਣਾ ਉਹਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ ਕਿ ਇਟਸ ਅ ਬੋਕਸ ਕੇਸ ਨਾਥੀ ਕੇਸ ਜੀ ਸਰ ਆਖਰੀ ਸਵਾਲ ਹੈਗਾ ਜੀ ਰਿਮਾਂਡ ਕਿੰਨਾ ਮੰਗਿਆ ਹੈਗਾ ਤੇ ਜੱਜ ਸਾਹਿਬ ਦੇ ਆਰਡਰ ਕੀ ਹੈ ਦੇਖੋ ਜੀ ਰਿਮਾਂਡ ਇਹਨਾਂ ਨੇ ਮੰਗਿਆ ਸੀਗਾ ਦੱਸ ਦਿੰਦਾ ਜੱਜ ਸਾਹਿਬ ਦੇ ਆਰਡਰ ਜੋ ਹੈਗੇ ਉਹ ਆ ਜਾਣਗੇ ਥੋੜੀ ਦੇਰ ਤੁਹਾਡੇ ਸਾਹਮਣੇ ਕਿੰਨੇ ਦਿਨ ਦਾ ਕਿਹੜਾ ਰਿਮਾਂਡ ਹੈ ਕੋਰਟ ਵੱਲੋਂ ਦਿੱਤਾ ਜਾਏਗਾ ਜਾਂ ਨਹੀਂ ਵੀ ਦੇਖੋ ਕੋਰਟ ਦਾ ਆਰਡਰ ਆ ਜੋ ਕੋਰਟ ਕਰੇਗੀ ਉਹ ਮਨਜ਼ੂਰ ਕਰਨਾ ਪਏਗਾ ਪਰ ਕੋਰਟ ਨੇ ਹਜੇ ਤੱਕ ਕੋਈ ਆਰਡਰ ਨਹੀਂ ਦਿੱਤਾ ਹੈਗਾ ਜੀ ਜੋ ਆਰਡਰ ਦੇਣਗੇ ਉਹ ਸਾਰਾ ਸਾਹਮਣੇ ਆਈ ਜਾਣਾ ਠੀਕ ਹੈ ਹਾਂ ਜੀ